ਕੜਾਕਾਰ ਦੋ ਕਾਚ ਕੰਗਾ ਬਿਨਾ, ਬਿਨਾ ਕੇਸ ਹੇਚ ਅਸਤ ਇਹ ਦੋ ਜੁਮਲਾ ਨਿਸ਼ਾਨ। ਸ਼ਬਦ ਕੇਸ ਹੈ ਭਾਈ ਸਾਹਿਬ ਭਾਈ ਨੰਦ ਲਾਲ, ਬਿਨਾ ਕੇਸ ਹੇਚ ਅਸਤ ਇਹ ਜੁਮਲਾ ਨਿਸ਼ਾਨ। ਤੇ ਹੁਣ ਕੋਈ ਆਖੇ ਆਖੇ ਪਿਆ ਗੁਰੂ, ਅਸੀਂ ਨਹੀਂ ਮੰਨਦੇ, ਇਹ ਗੁਰੂ ਦਾ ਕਰਜ਼ਾ ਰਹਿ ਜਾਏਗਾ। ਗੁਰੂ ਨੇ ਕਿਹਾ, ਹਰ ਧਨ ਅੰਮ੍ਰਿਤ ਵੇਲੇ ਵੱਥੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੇ ਨਾਹੀ। ਇਹ ਸੁਣ ਵੀ ਲਿਆ ਤੇ ਤੂੰ ਨਹੀਂ ਉੱਠਦਾ, ਕਰਜ਼ਾ ਰਹਿ ਗਿਆ। ਉਦਮ ਕਰੇਂਦਿਆਂ ਜੀਵ ਤੋਂ, ਕਮਾਉਂਦਿਆਂ ਸੁਖ ਭੁੰਚ, ਦਿਆਉਂਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਇਹ ਉਦਮੇ ਵੀ ਨਹੀਂ, ਆਲਸੀ ਹੈ, ਔਰ ਇਹ ਉੱਠ ਕੇ ਨਾਮ ਵੀ ਨਹੀਂ ਜਪਦਾ, ਪਰ ਸ਼ਬਦ ਤੇ ਸੁਣ ਲਿਆ ਗੁਰੂ ਕੋਲ, ਇਹ ਗੁਰੂ ਦਾ ਕਰਜ਼ਾ ਰਹਿ ਜਾਏਗਾ। ਸਤਸੰਗ ਰੋਜ਼-ਰੋਜ਼ ਕਰਦਾ ਹੈ, ਗੁਰਦੁਆਰੇ ਰੋਜ਼-ਰੋਜ਼ ਆਂਦਾ ਹੈ, ਗੁਰੂ ਦੀ ਇੱਕ ਗੱਲ ਨਹੀਂ ਮੰਨਦਾ, ਯਕੀਨ ਜਾਣੋ ਇਹਦੇ ਸਿਰ ਦੇ ਉੱਤੇ ਕਰਜ਼ਾ ਰੋਜ਼-ਰੋਜ਼ ਵੱਧ ਰਿਹਾ ਹੈ, ਵੱਧ ਰਿਹਾ ਹੈ। ਇਹ ਕਰਜ਼ਾ ਹੀ ਹੈ। ਇਹ ਤੇ ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੇ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੇ। ਜੋ ਇੱਕ ਦਫਾ ਸਤ ਸਤ ਕਰਕੇ ਮੰਨ ਲੈਂਦਾ ਹੈ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਛੇ ਪਛਤਾਏ। ਜੋ ਮੰਨ ਲੈਂਦਾ ਉਹਦੀ ਮਹਿਮਾ ਨਹੀਂ ਬਿਆਨ ਕੀਤੀ ਜਾ ਸਕਦੀ। ਜੋ ਸੁਣਾਉਂਦਾ ਤੇ ਪਿਆ ਮੰਨਦਾ ਨਹੀਂ, ਗਾਉਂਦਾ ਤੇ ਪਿਆ ਮੰਨਦਾ ਨਹੀਂ, ਪੜ੍ਹਦਾ ਤੇ ਪਿਆ ਮੰਨਦਾ ਨਹੀਂ, ਸੁਣਦਾ ਤੇ ਪਿਆ ਮੰਨਦਾ ਹੀ ਨਹੀਂ, ਕੁਛ ਵੀ ਨਹੀਂ, ਕਰਜ਼ਾ ਰਹੇਗਾ, ਕਰਜ਼ਾ ਹੀ ਹੈ, ਇਹਦੇ ਸਿਰ ਤੇ ਕਰਜ਼ਾ ਰਹੇਗਾ। ਇਹ ਤੀਜਾ ਕਰਜ਼ਾ ਹੈ ਗੁਰੂ ਰਿਣ, ਤੇ ਚੌਥਾ ਕਰਜ਼ਾ ਬ੍ਰਹਮ ਰਿਣ, ਪਰਮਾਤਮਾ ਦਾ ਕਰਜ਼ਾ। ਹੁਣ ਤੁਸੀਂ ਆਖੋਗੇ ਉਹਦਾ ਕਰਜ਼ਾ ਕੀ ਹੈ? ਨਵਜ਼ਾਇਤ ਬੱਚਾ ਆਉਂਦਾ ਹੈ, ਬੱਚਾ ਜਦ ਜਨਮ ਲੈਂਦਾ ਹੈ, ਇਹ ਪੰਜੇ ਵਿਕਾਰ ਉਸ ਦੇ ਵਿੱਚ ਨਹੀਂ ਨੇ। ਈਰਸ਼ਾ ਦਵੈਸ਼ ਵੀ ਨਹੀਂ ਹੈ, ਨਿੰਦਾ ਤੇ ਉਸਤਤ ਵੀ ਨਹੀਂ ਹੈ, ਆਪਣਾ ਤੇ ਪਰਾਇਆ ਵੀ ਨਹੀਂ। ਦੁਸ਼ਮਣ ਉਹਨੂੰ ਗੋਦ 'ਚ ਲੈ ਦੇ ਤਾਂ ਵੀ ਮੁਸਕਰਾਉਂਦਾ, ਪੜੋਸੀ ਮਿੱਤਰ ਗੋਦ ਦੇ 'ਚ ਲੈ ਲੈ ਤਾਂ ਵੀ ਮੁਸਕਰਾਉਂਦਾ। ਭੋਲਾ ਹੈ, ਭੋਲਾ ਹੈ, ਪਾਵਨ ਹੈ, ਪਵਿੱਤਰ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਪਾਇਓ ਬਾਲ ਬੁੱਧ ਸੁਖ ਰੇ, ਪਰਮ ਆਨੰਦ ਮਿਲਿਆ ਸਾਨੂੰ ਬਾਲ ਬੁੱਧੀ ਕਰਕੇ।
ਸੰਸਾਰ ਦਾ ਕੋਈ ਵੀ ਕੰਮ ਕਰੀਏ ਚਾਤਰ ਬੁੱਧੀ ਵਰਤ ਲਿਆ ਕਰੋ, ਪਰ ਜਦ ਪਾਠ ਕਰਨਾ ਹੈ ਬਾਲ ਬੁੱਧੀ, ਜਦ ਗੁਰਦੁਆਰੇ ਬੈਠਣਾ ਹੈ ਬਾਲ ਬੁੱਧੀ, ਜਦ ਕੀਰਤਨ ਕਰਨਾ ਹੈ ਤੇ ਸੁਣਨਾ ਹੈ ਬਾਲ ਬੁੱਧ। ਹਜ਼ਰਤ ਈਸਾ ਕਿਹਾ ਕਰਦੇ ਸਨ, ਮੇਰੇ ਖੁਦਾ ਦੇ ਮਹਿਲ ਦੇ ਵਿੱਚ ਉਹੀ ਪ੍ਰਵੇਸ਼ ਕਰਨਗੇ ਜੋ ਬੱਚੇ ਨੇ, ਜੋ ਬੱਚੇ ਨੇ। ਉਹ ਇੰਜ ਕਹਿੰਦੇ ਸਨ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਪਾਇਓ ਬਾਲ ਬੁੱਧ ਸੁਖਰੇ। ਬੱਚਾ ਮਾਸੂਮ ਹੈ, ਭੋਲਾ ਹੈ, ਨਿਰਵੈਰ ਹੈ, ਨਿਰਦੋਸ਼ ਹੈ, ਸਾਰੇ ਗੁਣ ਉਹਦੇ ਚ ਨੇ। ਜਮਿਆ ਸਾਰੇ ਗੁਣ ਲੈ ਕੇ, ਸਹਿਜੇ ਸਹਿਜੇ ਜੀਵਿਆ ਸਾਰੇ ਗੁਣ ਗਵਾ ਕੇ, ਸਾਰੇ ਔਗਣ ਸੰਗ੍ਰਹਿ ਕਰਕੇ। ਜਮਿਆ ਸਾਰੇ ਗੁਣ ਲੈ ਕੇ, ਜੀਵਿਆ ਸਾਰੇ ਗੁਣ ਗਵਾ ਕੇ। ਨਿਰਦੋਸ਼ਤਾ ਗਵਾ ਦਿੱਤੀ, ਭੋਲਾਪਣ ਗਵਾ ਦਿੱਤਾ, ਸਮਦ੍ਰਿਸ਼ਟੀ ਗਵਾ ਦਿੱਤੀ, ਸਭ ਕੁਝ ਗਵਾ ਦਿੱਤਾ। ਸਿਰਫ ਇਹ ਹੀ ਨਹੀਂ ਕਿ ਗੁਣ ਗਵਾਏ ਨੇ, ਫਿਰ ਔਗਣ ਇਕੱਠੇ ਕੀਤੇ ਨੇ। ਤੋ ਬ੍ਰਹਮ ਰਿਣ ਪਰਮਾਤਮਾ ਨੇ ਜਿਵੇਂ ਭੇਜਿਆ ਸੀ, ਵਾਪਸ ਤੂੰ ਜਦ ਇਸ ਸੰਸਾਰ ਤੋਂ ਜਾਵੇਂ, ਅਗਰ ਵੈਸਾ ਨਹੀਂ ਤੋ ਪਰਮਾਤਮਾ ਦੇ ਦੁਆਰ ਬੰਦ ਨੇ, ਤੂੰ ਮੁਕਤ ਨਹੀਂ ਹੋ ਸਕਦਾ। ਤੂੰ ਜਨਮ ਮਰਨ ਦੇ ਚੱਕਰ ਵਿੱਚ ਪਏਗਾ, ਤੂੰ ਲੰਬੇ ਗੇੜਿਆਂ ਦੇ ਵਿੱਚ ਪਏਗਾ। ਵੈਸੇ ਹੀ ਜਾ ਜੈਸਾ ਜਗਤ ਵਿੱਚ ਆਇਆ ਸੀ। ਕਦੀ ਕਦਾਈ ਕੋਈ ਇਸ ਤਰ੍ਹਾਂ ਜਾਂਦਾ ਹੈ। ਜਿਸ ਬੀਜਕ ਨਾਮਕ ਗ੍ਰੰਥ ਦੀ ਮੈਂ ਗੱਲ ਕੀਤੀ, ਉਹਦੇ 'ਚ ਕਬੀਰ ਦੇ ਚੇਲੇ ਜੋ ਬਾਅਦ ਵਿੱਚ ਕਬੀਰ ਪੰਥ ਦਾ ਪ੍ਰਚਾਰ ਕਰਦੇ ਰਹੇ, ਉਹਨਾਂ ਦੇ ਵੀ ਕੁਝ ਬੋਲ ਨੇ। ਉਹਨਾਂ ਦਾ ਨਾਂ ਸੀ ਧਨੀ ਰਾਮ। ਕਬੀਰ ਦੇ ਨਾਂ ਤੇ ਉਚਾਰਿਆ ਹੋਇਆ ਧਨੀ ਰਾਮ ਦਾ ਇੱਕ ਬੋਲ ਤੁਹਾਨੂੰ ਸਰਵਣ ਕਰਾਵਾਂ। ਕਹਿੰਦੇ ਨੇ ਬਸ ਇੱਥੇ ਤੱਕ ਹੀ ਕਬੀਰ ਦੀ ਪਰੰਪਰਾ ਠੀਕ ਰਹੀ, ਅੱਗੋਂ ਤੇ ਫਿਰ ਬਸ ਪੇਸ਼ੇਵਰ ਆ ਗਏ, ਦੁਕਾਨਦਾਰ ਆ ਗਏ, ਖੇਡ ਉਹ ਨਾ ਰਹੀ। ਧਨੀ ਰਾਮ ਕਹਿੰਦਾ ਹੈ, ਬੜੇ ਯਤਨ ਸੇ ਓਢੀ ਕਮਰੀਆ, ਜਿਉ ਕੀ ਤਿਉ ਧਰ ਦੀਨ ਚਦਰੀਆ। ਹੇ ਪਰਿਪੂਰਨ ਪ੍ਰਮਾਤਮਾ, ਇਹ ਜ਼ਿੰਦਗੀ ਦੀ ਚੱਦਰ ਜਿਹੜੀ ਤੂੰ ਮੈਨੂੰ ਦਿੱਤੀ ਸੀ, ਬੜੀ ਚਿੱਟੀ, ਬੇਦਾਗ, ਸਾਫ ਸੁਥਰੀ, ਮੈਂ ਉਸ ਤਰ੍ਹਾਂ ਹੀ ਵਾਪਸ ਲੈ ਆਇਆ। ਦੇਖ, ਮੈਂ ਕਿਧਰੇ ਦਾਗੀ ਨਹੀਂ ਹੋਣ ਦਿੱਤੀ, ਮੈਂ ਕਿਧਰੋਂ ਫਾੜੀ ਵੀ ਨਹੀਂ ਹੈ। ਮੈਂ ਇਹ ਚੱਦਰ ਉਸੇ ਤਰ੍ਹਾਂ ਹੀ ਲੈ ਆਇਆ ਪ੍ਰਭੂ, ਜਿਵੇਂ ਤੂੰ ਮੈਨੂੰ ਦਿੱਤੀ ਸੀ। ਬੜੇ ਯਤਨ ਸੇ ਓਢੀ ਕਮਰੀਆ, ਬੜੀ ਸਾਵਧਾਨੀ ਨਾਲ ਮੈਂ ਇਹ ਕੰਬਲੀ ਓੜਦਾ ਰਿਹਾ।
ਕਿਧਰੇ ਮੈਲੀ ਨਾ ਹੋ ਜਾਏ। ਮਨੁੱਖ ਇਸ ਸਰੀਰ ਦੀ ਕੰਬਲੀ ਬਾਰੇ, ਚੱਦਰ ਬਾਰੇ ਸਾਵਧਾਨੀ ਨਹੀਂ ਵਰਤਦਾ, ਗਲਤ ਵੇਖਦਾ ਹੈ, ਅੱਖਾਂ ਮੈਲੀਆਂ ਹੁੰਦੀਆਂ ਨੇ, ਮਨ ਮੈਲਾ ਹੁੰਦਾ ਹੈ। ਗਲਤ ਸੁਣਦਾ ਹੈ, ਕੰਨ ਦਾਗੀ ਆਉਂਦੇ ਨੇ, ਮਨ ਮੈਲਾ ਹੁੰਦਾ ਹੈ। ਗਲਤ ਬੋਲਦਾ ਹੈ। ਚਾਰ ਪਾਪ ਤੇ ਜ਼ਬਾਨ ਦੇ ਬੱਜਰ ਮੰਨੇ ਗਏ ਨੇ, ਮਿਥਿਆ ਬੋਲਣਾ, ਕੌੜਾ ਬੋਲਣਾ, ਫਿੱਕਾ ਬੋਲਣਾ, ਵਿਅਰਥ ਬੋਲਣਾ, ਬੋਲਦਾ ਹੈ। ਇਹਦਾ ਪ੍ਰਭਾਵ ਮਨ ਤੇ ਪੈਂਦਾ, ਜ਼ਬਾਨ ਦਾਗੀ ਹੁੰਦੀ ਹੈ, ਮਨ ਦਾਗੀ ਹੁੰਦਾ। ਧਨੀ ਰਾਮ ਕਹਿੰਦੇ ਨੇ ਮੈਂ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਕੀਤਾ, ਮੈਂ ਬੜੀ ਸਾਵਧਾਨੀ ਨਾਲ ਜ਼ਿੰਦਗੀ ਦੀ ਇਹ ਚੱਦਰ ਓੜ੍ਹੀ ਹੈ। ਬੜੇ ਯਤਨ ਸੇ ਓਢੀ ਕਮਰੀਆ, ਜਿਉਂ ਕੀ ਤਿਉਂ ਧਰ ਜੀਨ ਚਦਰੀਆ। ਜਿਵੇਂ ਪ੍ਰਭੂ ਤੂੰ ਮੈਨੂੰ ਦਿੱਤੀ ਸੀ ਇਹ ਚੱਦਰ, ਮੈਂ ਤਿਵੇਂ ਹੀ ਤੇਰੇ ਕਦਮਾਂ 'ਚ ਰੱਖ ਦਿੱਤੀ ਹੈ। ਵਾਪਸੀ ਉਸੇ ਤਰ੍ਹਾਂ ਤੋਂ ਬ੍ਰਹਮ ਦਾ ਕਰਜ਼ਾ ਲਹਿ ਜਾਂਦਾ ਹੈ। ਪਰਮਾਤਮਾ ਨੇ ਜਿਵੇਂ ਭੇਜਿਆ ਸੀ ਵੈਸੇ ਹੀ ਲੌਟ ਗਏ, ਵੈਸੇ ਹੀ ਲੌਟ ਗਏ। ਤੋ ਪ੍ਰਭੂ ਦਾ ਕਰਜ਼ਾ ਜੋ ਕੁਝ ਕਿਸੇ ਨੇ ਕੋਲ ਲਿਆ ਤੇ ਵਾਪਸ ਕਰੀਏ, ਜੈਸਾ ਜੀਵਨ ਪ੍ਰਭੂ ਤੋਂ ਆਇਆ ਹੈ ਵੈਸਾ ਹੀ ਵਾਪਸ ਕਰੀਏ, ਤੋ ਬ੍ਰਹਮ ਰਿਣ ਲਹਿ ਜਾਂਦਾ ਹੈ। ਗੁਰੂ ਦਾ ਬਚਨ ਮੰਨ ਲਈਏ ਤੋ ਗੁਰੂ ਦਾ ਰਿਣ ਲਹਿ ਜਾਂਦਾ ਹੈ। ਦੇਵਤੇ ਸਾਡੇ ਸਰੀਰ ਨਾਲ ਸੰਬੰਧ ਜੋੜ ਕੇ ਭ੍ਰਸ਼ਟ ਹੋ ਗਏ, ਇਹਨਾਂ ਦੇ ਬਦਲੇ 'ਚ ਕਿਸੇ ਦੀ ਭੁੱਖ ਮਿਟਾਈਏ, ਪਿਆਸ ਮਿਟਾਈਏ, ਕਿਸੇ ਨੂੰ ਦਵਾ ਦਾਰੂ ਦੀ ਮਿਹਨਤ ਕਰੀਏ, ਇਸ ਤਰ੍ਹਾਂ ਦਾ ਉਪ ਉਦਮ ਉਪਰਾਲਾ ਕਰੀਏ, ਤਾਂ ਫਿਰ ਦੇਵਤਿਆਂ ਦਾ ਕਰਜ਼ਾ ਲਹਿ ਜਾਂਦਾ। ਮਾਂ ਬਾਪ ਨੇ ਸੇਵਾ ਕੀਤੀ, ਬਦਲੇ 'ਚ ਉਹਨਾਂ ਦੀ ਸੇਵਾ ਕਰੀਏ, ਤਾਂ ਫਿਰ ਪਿਤਰੀ ਰਿਣ ਲਹਿ ਜਾਂਦਾ। ਇਹ ਚਾਰ ਕਰਜ਼ੇ ਨੇ: ਪਿਤਰੀ ਰਿਣ, ਦੇਵ ਰਿਣ, ਗੁਰੂ ਰਿਣ, ਬ੍ਰਹਮ ਰਿਣ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ ਸਾਡੇ ਚਾਰੇ ਕਰਜ਼ੇ ਹੀ ਲਹਿ ਗਏ। ਮੇਰੇ ਹੀਅਰੇ ਰਤਨ ਨਾਮ ਹਰ ਵਸਿਆ, ਗੁਰ ਹਾਥ ਧਰਿਓ ਮੇਰੇ ਮਾਥਾ, ਜਨਮ ਜਨਮ ਕੇ ਕਿਲਬਿਖ ਦੁਖ ਉਤਰੇ, ਗੁਰ ਨਾਮ ਦਿਓ ਰਿਣ ਲਾਥਾ। ਸਾਰੇ ਰਿਣ, ਸਾਰੇ ਕਰਜ਼ੇ ਲਹਿ ਗਏ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦਾ ਪੁਰਬ ਮਨਾਉਂਦੇ ਹੋਇਆਂ ਅੱਜ ਤਹਈਆ ਕਰ ਲਈਏ ਕਿ ਇਹ ਕਰਜ਼ੇ ਨਿਬੇੜਨੇ ਨੇ। ਜੀਵਨ ਦੇ ਅੰਤ ਤੋਂ ਪਹਿਲੇ ਇਹ ਕਰਜ਼ਿਆਂ ਦਾ ਬੋਝ ਉਤਾਰਨਾ ਹੈ, ਲਾਹਣਾ ਹੈ। ਗੁਰਪੁਰਬ ਮਨਾਇਆ ਹੋਇਆ ਸਾਡਾ ਸਫਲ ਹੋਵੇਗਾ। ਇਤਨੇ ਬਚਨ ਪ੍ਰਵਾਨ ਕਰਨੇ। ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ। ਭੁੱਲ ਚੁੱਕ ਦੀ ਖਿਮਾ, ਦਾਸ ਦੀ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।